ਪੰਜਾਬ ਦੇ ਅੰਦਰ ਜਿਹੜੇ ਅਮਨ ਕਾਨੂੰਨ ਨੂੰ ਭੰਗ ਕਰਨ ਵਾਲੇ ਬੰਦੇ ਆ, ਜਿਹੜੇ ਗੈਂਗਸਟਰ, ਗੁੰਡੇ, ਬਦਮਾਸ਼ ਜਿਹੜੇ,
ਹੱਥ ਰੱਖ ਕੇ ਕਰਿਆ ਕਰ, ਹੱਥ ਰੱਖ ਕੇ ਕਰਿਆ ਕਰ।
ਉਹਨਾਂ ਦੇ ਖਿਲਾਫ ਜਿਹੜੀ
ਗਾਲਾਂ ਨਹੀਂ ਕਰਨਾ ਕੇ ਕਰਿਆ ਕਰ।
ਉਹਨਾਂ ਦੇ ਖਿਲਾਫ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਜੰਗ ਲੜ ਰਹੀ ਹੈ, ਉਹਦੇ ਬਾਰੇ 'ਚ ਦੋ ਚਾਰ ਚੀਜ਼ਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਪਹਿਲਾਂ ਤੇ ਤੁਸੀਂ ਸਾਰਿਆਂ ਦਾ, ਜਿੰਨੇ ਤੁਸੀਂ ਮੀਡੀਆ ਵਾਲੇ ਸਾਥੀ ਆਏ ਹੋ ਅੰਮ੍ਰਿਤਸਰ ਦੇ, ਸਾਰਿਆਂ ਦਾ ਬੜਾ ਧੰਨਵਾਦ ਹੈ।
ਖੰਨਾ ਜੀ, ਦਲੀਪ ਖੰਨਾ ਜੀ ਨੂੰ ਆਵਾਜ਼ ਦੇ, ਲਾਲ ਤਾਰ ਫੜਾ ਦੇ
ਜਿਹੜੀ ਅਸੀਂ ਲੜਾਈ ਬਾਈ ਦੇ ਵਿੱਚ, ਤੇਈ, ਚੌਵੀ ਤੇ ਪੱਚੀ ਦੇ ਵਿੱਚ
ਬਾਹਰ।
ਹੁਣ ਤੱਕ ਜਿਹੜੀ ਲੜਾਈ ਅਸੀਂ ਲੜੀ ਹੈ, ਉਹ ਤਿੰਨ ਸੌ ਤੇ ਦਸ ਐਫ ਆਈ ਆਰਾਂ ਜਿਹੜੀਆਂ
ਇਹਨੂੰ ਲੋਕ
ਸਮਾਜ ਵਿਰੋਧੀ ਤੱਤਾਂ ਦੇ ਖਿਲਾਫ, ਗੈਂਗਸਟਰਾਂ ਦੇ ਖਿਲਾਫ, ਗੁੰਡਿਆਂ ਦੇ ਖਿਲਾਫ, ਬਦਮਾਸ਼ਾਂ ਦੇ ਖਿਲਾਫ ਜਿਹੜਾ ਉਹ ਦਰਜ ਕੀਤੀਆਂ, ਔਰ ਤਿੰਨ ਸੌ ਦੋ ਦੇ ਕਰੀਬ ਗੈਂਗਸਟਰ ਜਿਹੜੇ ਇਹਦੇ ਵਿੱਚ ਜ਼ਖਮੀ ਹੋਏ ਔਰ ਤੀਹ ਦੇ ਕਰੀਬ ਅਸੀਂ ਹੁਣ ਤੱਕ ਜਿਹੜੇ ਗੈਂਗਸਟਰ ਹਿੱਟ ਕੀਤੇ ਜਿਨ੍ਹਾਂ ਦੀ ਡੈਥ ਹੋਈ, ਔਰ ਸਾਡੇ ਪੁਲਿਸ ਵਾਲੇ ਉਨਤਾਲੀ ਉਨਤਾਲੀ ਪੁਲਿਸ ਅਫਸਰ ਜਿਹੜੇ ਆ, ਮੁਲਾਜ਼ਮ ਜਿਹੜੇ ਆ, ਉਹ ਮਤਲਬ ਜਿਹੜੇ ਉਹ ਜ਼ਖਮੀ ਹੋਏ ਔਰ ਤਿੰਨ ਬੰਦੇ ਜਿਹੜੇ ਸਾਡੇ ਪੁਲਿਸ ਦੇ ਜਵਾਨ ਜਿਹੜੇ ਉਹ ਸ਼ਹੀਦ ਹੋਏ।
ਚੜ੍ਹਦੇ।
ਔਰ ਇਹ ਜੰਗ ਜਾਰੀ ਹੈ। ਜਿੱਦਾਂ ਪਿਛਲੇ ਦੋ ਦਿਨ ਚ ਵੀ ਤੁਸੀਂ ਦੇਖਿਆ ਕਿ ਪੁਲਿਸ ਲੁਧਿਆਣਾ, ਅੰਮ੍ਰਿਤਸਰ ਦੇ ਵਿੱਚ ਜਿੱਥੇ ਵੀ ਕਿਤੇ ਗੈਂਗਸਟਰ ਜਿਹੜੇ ਆ, ਜਿੱਥੇ ਕਿਤੇ ਕੋਈ ਕਾਰਵਾਈ ਕਰਦੀ ਆ ਤੇ ਸਾਡੀ ਪੁਲਿਸ, ਸਾਡੇ ਅਫਸਰ, ਸਾਡੀ ਪੁਲਿਸ ਫੋਰਸ ਜਿਹੜੀ ਆ ਉਸੇ ਵੇਲੇ ਹੀ ਐਕਟਿਵ ਹੋ ਕੇ ਤੇ ਉਹਨਾਂ ਨੂੰ ਖਤਮ ਕਰ ਲਈ, ਉਹਨਾਂ ਨੂੰ ਫੜਨ ਵਾਸਤੇ ਰਾਤ ਦਿਨ ਕਰਕੇ। ਔਰ ਬਹੁਤ ਸਾਰੇ ਕੇਸ ਇਦਾਂ ਦੇ ਆ ਜਿਹੜੇ ਸਾਡੇ ਪੁਲਿਸ ਅਫਸਰਾਂ ਨੇ ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਜਿਹੜੇ ਦੋਸ਼ੀ ਫੜ ਲਏ। ਜਿੱਦਾਂ ਤੁਸੀਂ ਦੇਖਿਆ ਹੋਣਾ ਕਿ ਕੱਲ ਜਿਹੜਾ ਇੱਕ ਗੈਂਗਸਟਰ ਦੇ ਨਾਲ ਮੁਕਾਬਲਾ ਆਇਆ, ਉਹ ਬੰਦਾ ਸੀਗਾ ਜਿਹਨੇ ਦੋ ਦਿਨ ਪਹਿਲਾਂ ਮਤਲਬ ਛਾਟੇ ਬਾਜ਼ਾਰ ਦੇ ਵਿੱਚ ਇੱਕ ਦਵਿੰਦਰ ਸਿੰਘ ਨਾਮ ਦੀ ਸਿਵਲੀਅਨ ਦੀ ਜਿਹੜੀ ਡੈਥ ਕਰਤੀ ਸੀ, ਗੋਲੀ ਮਾਰਤੀ ਸੀ। ਇੰਨੀ ਛੇਤੀ ਵਾਲਾ ਜਿਹੜਾ ਅਸੀਂ ਉਸੇ ਲਈ ਕਰ ਦਿੰਦੇ ਹਾਂ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਕਿਉਂਕਿ ਇੱਕ ਤਾਂ ਅਸੀਂ ਪਾਕਿਸਤਾਨ ਦੇ ਗੁਆਂਢੀ ਹਾਂ, ਪਾਕਿਸਤਾਨ ਦੇ ਨਾਲ ਆ। ਇੱਕ ਜਿਹੜੇ ਪੰਜਾਬ ਵਿਰੋਧੀ ਤਾਕਤਾਂ ਨੇ, ਜਿਹੜੀਆਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਨੇ, ਉਹ ਇਹਨਾਂ ਗੈਂਗਸਟਰਾਂ ਨੂੰ, ਗੁੰਡਿਆਂ ਨੂੰ, ਇਹਨਾਂ ਨੂੰ ਹੱਲਾਸ਼ੇਰੀ ਦਿੰਦੀਆਂ। ਉਹਨਾਂ ਤਾਕਤਾਂ ਨੂੰ ਅਸੀਂ ਹੁਣ ਤੱਕ ਕਾਮਯਾਬ ਨਹੀਂ ਹੋਣ ਦਿੱਤਾ ਔਰ ਅੱਗੇ ਵੀ ਕਾਮਯਾਬ ਨਹੀਂ ਹੋਣ ਦਿਆਂਗੇ। ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਕੋਈ ਵੀ ਬੰਦਾ, ਕੋਈ ਵੀ ਗੈਂਗਸਟਰ ਇਹ ਵਹਿਮ ਪਾਲ ਕੇ ਨਾ ਤੁਰਿਆ ਫਿਰੇ ਕਿ ਪੰਜਾਬ ਦੇ ਵਿੱਚ ਉਹ ਜੋ ਮਰਜ਼ੀ ਕਾਰਵਾਈ ਕਰ ਲੂ ਤੇ ਮੁੜ ਕੇ ਪੰਜਾਬ ਚ ਰਹੂਗਾ।
ਅਸੀਂ ਬੜਾ ਸਪਸ਼ਟ ਤੇ ਸਿੱਧਾ ਕਿਹਾ, ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਕਿ ਗੈਂਗਸਟਰ ਜਾਂ ਤਾਂ ਆਪਣੀਆਂ ਕਾਰਵਾਈਆਂ ਬੰਦ ਕਰ ਦੇਣ, ਜਾਂ ਮੁੱਖ ਧਾਰਾ 'ਚ ਆ ਜਾਣ, ਜਾਂ ਪੰਜਾਬ ਛੱਡ ਦੇਣ ਤੇ ਜਾਂ ਫਿਰ ਮੁਕਾਬਲੇ ਲਈ ਤਿਆਰ ਰਹਿਣ। ਅਸੀਂ ਕਿਸੇ ਵੀ ਹਾਲਤ ਦੇ ਵਿੱਚ ਪੰਜਾਬ ਦੇ ਵਿੱਚ ਅਮਨ ਕਾਨੂੰਨ ਜਿਹੜਾ ਉਹ ਭੰਗ ਨਹੀਂ ਹੋਣ ਦੇਵਾਂਗੇ। ਕਿਸੇ ਵੀ ਹਾਲਤ ਦੇ ਵਿੱਚ ਅਸੀਂ ਕਿਸੇ ਨੂੰ ਲੁੱਟ ਖੋਹ ਕਰਨ ਦੀ ਇਜਾਜ਼ਤ ਨਹੀਂ ਦੇਵਾਂਗੇ। ਕਿਸੇ ਵੀ ਹਾਲਤ ਦੇ ਵਿੱਚ ਫੋਨਾਂ ਦੇ ਉੱਤੇ ਜਿਹੜੇ ਫਿਰੌਤੀਆਂ ਮੰਗਦੇ ਆ, ਉਹਨਾਂ ਨੂੰ ਇਹ ਇਜਾਜ਼ਤ ਨਹੀਂ ਦੇਵਾਂਗੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਔਰ ਅਸੀਂ ਜਿੰਨਾ ਚਿਰ ਤੱਕ ਜਿੱਦਾਂ ਡਰੱਗ ਮਾਫੀਆ ਦੇ ਖਿਲਾਫ ਯੁੱਧ ਨਸ਼ਿਆਂ ਦੇ ਵਿਰੁੱਧ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ੁਰੂ ਕੀਤਾ ਸੀਗਾ, ਉਦਾਂ ਹੀ ਅਸੀਂ ਜਿੱਦਾਂ ਉਹ ਤੈਅ ਕੀਤਾ ਕਿ ਜਿੰਨਾ ਚਿਰ ਤੱਕ ਨਸ਼ਾ ਖਤਮ ਨਹੀਂ ਹੁੰਦਾ, ਓਨਾ ਚਿਰ ਤੱਕ ਆਪਣੀ ਲੜਾਈ ਜਿਹੜੀ ਜਾਰੀ ਰੱਖਾਂਗੇ। ਔਰ ਇਹ ਵੀ ਸਾਡਾ ਤੈਅ ਹੈ ਕਿ ਜਿੰਨਾ ਚਿਰ ਤੱਕ ਇਹ ਗੈਂਗਸਟਰ, ਇਹ ਬਦਮਾਸ਼, ਗੁੰਡੇ ਜਿਹੜੇ ਪੰਜਾਬ ਦਾ ਆਉਂਦੇ ਆ, ਜਿੰਨਾ ਚਿਰ ਅੱਖਾਂ ਦੇ ਪਿੱਛੇ ਨਹੀਂ ਚੱਲ ਜਾਣਗੇ, ਓਨਾ ਚਿਰ ਤੱਕ ਸਰਦਾਰ ਇਹ ਸਾਡੀ ਡਿਊਟੀ ਹੈ, ਸਰਕਾਰ ਦੀ ਡਿਊਟੀ ਹੈ ਕਿ ਅਸੀਂ ਹਰ ਸ਼ਹਿਰੀ ਦੀ ਸੁਰੱਖਿਆ ਜਿਹੜੀ ਕਰਨੀ ਜਿਹੜੀ ਸਾਡਾ ਫਰਜ਼ ਹੈ, ਅਸੀਂ ਕਰ ਰਹੇ ਹਾਂ। ਤੁਸੀਂ ਕਿਤੇ ਕੋਈ ਏਦਾਂ ਦੀ ਵਾਰਦਾਤ ਹੁੰਦੀ ਹੈ, ਨਹੀਂ ਸਮਝਣਾ ਕਿ ਅਸੀਂ ਤੁਸੀਂ ਇਕੱਲੇ ਹੋ, ਅਸੀਂ ਤੁਹਾਡੇ ਨਾਲ ਹਾਂ, ਅਸੀਂ ਪੰਜਾਬ ਦੇ ਨਾਲ ਹਾਂ। ਪੰਜਾਬ ਦੀ ਧਰਤੀ ਤੇ ਕਿਸੇ ਨੂੰ ਵੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਆ ਮਤਲਬ ਉਹ ਅਮਨ ਸ਼ਾਂਤੀ ਭੰਗ ਕਰਨ ਦੀ ਇਜਾਜ਼ਤ ਨਹੀਂ ਦੇਊਗੀ।
ਅਪਡੇਟ ਵਾਲੇ ਅਪਡੇਟ ਵਾਲੇ ਨੰਬਰ ਤੇ ਬ੍ਰੇਕਿੰਗ ਵਾਲੇ ਤੇ ਬ੍ਰੇਕਿੰਗ ਵਾਲੇ।
ਕਿਸੇ ਵੀ ਬੰਦੇ ਨੂੰ, ਕਿਸੇ ਵੀ ਗੈਂਗਸਟਰ ਨੂੰ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਣ ਦੀ ਇਜਾਜ਼ਤ ਨਹੀਂ ਦੇਊਗੀ। ਔਰ ਇਹ ਜਿੰਨਾ ਚਿਰ ਤੱਕ ਗੈਂਗਸਟਰਵਾਦ ਦਾ ਖਾਤਮਾ ਨਹੀਂ ਹੁੰਦਾ, ਓਨਾ ਚਿਰ ਤੱਕ ਸਾਡੀ ਜੰਗ ਪੰਜਾਬ ਦੇ ਵਿੱਚ ਆ, ਸਾਡੀ ਸਰਕਾਰ ਦੀ, ਸਾਡੀ ਪਾਰਟੀ ਦੀ ਜੰਗ ਜਿਹੜੀ ਹੈ ਓਨਾ ਚਿਰ ਤੱਕ ਜਾਰੀ ਰਹੂਗੀ। ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ। ਉਹ ਚਾਰ ਸਾਲ ਦੇ ਜਿਹੜੇ ਅੰਕੜੇ ਮੈਂ ਤੁਹਾਨੂੰ ਦੱਸ ਹੀ ਦਿੱਤਾ, ਇਹ ਮੈਂ ਤੁਹਾਨੂੰ ਅੱਜ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ ਸੀਗਾ ਕਿ ਸਾਡੀ ਪੁਲਿਸ ਫੋਰਸ ਜਿਹੜੀ ਆ ਬੜੀ ਧੜੱਲੇ ਦੇ ਨਾਲ ਲੱਗੀ ਆ, ਸਾਡੇ ਅਫਸਰ ਬੜੇ ਧੜੱਲੇ ਦੇ ਨਾਲ ਲੱਗੇ ਆ। ਸਾਡੀ ਫੋਰਸ ਇਸ ਲੈਵਲ ਤੇ ਹੈਗੀ ਆ, ਇਸ ਕਾਬਲ ਹੈ ਕਿ ਉਹ ਹਰ ਤਰ੍ਹਾਂ ਦੀ ਸਥਿਤੀ ਦਾ ਜਿਹੜਾ ਮੁਕਾਬਲਾ ਕਰਨ ਦੇ ਯੋਗ ਹੈ। ਪਹਿਲਾਂ ਵੀ ਪੰਜਾਬ ਦੇ ਵਿੱਚ ਜਦੋਂ ਕਦੇ ਹਾਲਾਤ ਖਰਾਬ ਹੋਏ ਤਾਂ ਸਾਡੀ ਪੁਲਿਸ ਨੇ ਉਹਦੇ ਵਿੱਚ ਬਹੁਤ ਵਧੀਆ ਰੋਲ ਅਦਾ ਕਰਕੇ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਠੀਕ ਕੀਤੇ ਆ। ਹੁਣ ਵੀ ਜਿਹੜੇ ਉਹ ਠੀਕ ਹੋਣਗੇ। ਕੋਈ ਮਤਲਬ ਕਹੇ ਨੂੰ ਮਤਲਬ ਇਹ ਵਹਿਮ ਨਹੀਂ ਹੋਣਾ ਚਾਹੀਦਾ ਕਿ ਉਹ ਪੰਜਾਬ ਦੀ ਧਰਤੀ ਤੇ ਏਦਾਂ ਕਰਕੇ ਆਰਾਮ ਨਾਲ ਰਹੂਗਾ। ਨਹੀਂ, ਸਾਡੀ ਫੋਰਸ ਜਿਹੜੀ ਬਿਲਕੁਲ ਕਾਬਲੇ ਤਾਰੀਫ ਕੰਮ ਕਰ ਰਹੀ ਹੈ ਔਰ ਕਾਬਲੇ ਤਾਰੀਫ ਕੰਮ ਦੇ ਨਾਲ ਪੰਜਾਬ ਦੇ ਵਿੱਚੋਂ ਇਹਨਾਂ ਤੱਤਾਂ ਦਾ ਜਿਹੜਾ ਅਸੀਂ ਸਫਾਇਆ ਕਰਕੇ ਛੱਡਾਂਗੇ, ਜਿਹੜੇ ਤੱਤ ਜਿਹੜੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਬਸ ਮੈਂ ਇਹ ਤੁਹਾਡੇ ਰਾਹੀਂ ਇੱਕ ਮੈਸੇਜ ਕਨਵੇ ਕਰਨਾ ਚਾਹੁੰਦਾ ਸੀ, ਜਿਹੜੇ ਹਾਲਾਤ ਖਰਾਬ ਕਰ ਰਹੇ ਉਹਨਾਂ ਨੂੰ ਵੀ ਤੇ ਪੰਜਾਬ ਵਾਸੀਆਂ ਨੂੰ ਵੀ, ਕਿ ਪੰਜਾਬ ਸਰਕਾਰ ਪੰਜਾਬ ਦੇ ਹਰ ਸ਼ਹਿਰੀ ਦੀ ਜਾਨ ਮਾਲ ਦੀ ਰਾਖੀ ਕਰਨ ਲਈ ਬਿਲਕੁਲ ਵਚਨਬੱਧ ਹੈ ਔਰ ਹਰ ਤਰ੍ਹਾਂ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਹੈ ਕਿ ਅਸੀਂ ਲੋਕਾਂ ਦੇ ਨਾਲ ਹੈ।